ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਵੀ ਭੈਣ ਭਰਾ ਕਹਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉਠਿਆ ਜਾਂਦਾ, ਸਾਨੂੰ ਪਾਠ ਕਰਨ ਦੇ ਲਈ ਸਮਾਂ ਨਹੀਂ ਮਿਲਦਾ, ਉਹ ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ ਨਾ, ਇਹਨੂੰ ਸੁਣਨ ਤੋਂ ਬਾਅਦ ਯਕੀਨਨ ਹੀ ਤੁਹਾਡਾ ਅੰਮ੍ਰਿਤ ਵੇਲਾ ਬਣ ਜਾਵੇਗਾ। ਤੁਸੀਂ ਵੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਓਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਅਮੀਰ ਆਦਮੀ ਰਹਿੰਦਾ ਸੀ, ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕੀਤੀ, ਬਹੁਤ ਧਨ ਕਮਾਇਆ। ਕਹਿੰਦੇ ਉਹਨੇ ਆਪਣੇ ਪਰਿਵਾਰ ਦੀਆਂ, ਆਪਣੇ ਬੱਚਿਆਂ ਦੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕੀਤੀਆਂ। ਕਹਿੰਦੇ ਉਹ ਅਮੀਰ ਆਦਮੀ ਦੀ ਪਤਨੀ ਬਹੁਤ ਧਾਰਮਿਕ ਸੀ। ਹਮੇਸ਼ਾ ਆਪਣੇ ਪਤੀ ਨੂੰ ਕਹਿੰਦੀ ਰਹਿੰਦੀ ਕਿ ਤੁਸੀਂ ਧਨ ਦੌਲਤ ਤਾਂ ਬਹੁਤ ਕਮਾ ਲਿਆ, ਹੁਣ ਕੋਈ ਨਾਮ ਦੀ ਕਮਾਈ ਵੀ ਕਰ ਲਓ, ਕੋਈ ਨੇਕ ਕੰਮ ਵੀ ਕਰ ਲਓ। ਪਰ ਕਹਿੰਦੇ ਉਹ ਆਪਣੀ ਪਤਨੀ ਨੂੰ ਹਰ ਵਾਰ ਇਹ ਕਹਿੰਦਾ ਕਿ ਭਾਗਵਾਨੇ, ਅਜੇ ਬਥੇਰੀ ਉਮਰ ਪਈ ਆ, ਬੁਢਾਪੇ ਦੇ ਵਿੱਚ ਜਾ ਕੇ ਨਾਮ ਹੀ ਜਪਣਾ ਹੈ, ਦਾਨ ਪੁੰਨ ਹੀ ਕਰਨਾ ਹੈ, ਇਹ ਉਮਰ ਆ ਕੰਮ ਕਰਨ ਦੀ, ਇਸ ਕਰਕੇ ਤੂੰ ਮੈਨੂੰ ਕਮਾਈ ਕਰਨ ਦੇ। ਕਹਿੰਦੇ ਇੱਦਾਂ ਹੀ ਸਮਾਂ ਬੀਤਦਾ ਗਿਆ, ਪਰ ਉਹ ਆਦਮੀ ਨੇ ਕਦੇ ਵੀ ਬੈਠ ਕੇ ਨਾਮ ਨਹੀਂ ਜਪਿਆ, ਕਦੇ ਵੀ ਹੱਥੀਂ ਦਾਨ ਪੁੰਨ ਨਹੀਂ ਕੀਤਾ। ਪਤਨੀ ਦੇ ਕਹਿਣ ਤੇ ਉਹਨੇ ਆਪਣੀ ਜ਼ਿੰਦਗੀ ਦਾ ਇੱਕ ਨਿਯਮ ਬਣਾ ਲਿਆ ਕਿ ਜਦੋਂ ਵੀ ਉਹ ਕਮਾਈ ਕਰਕੇ ਘਰ ਲੈ ਕੇ ਆਉਂਦਾ ਤਾਂ ਉਹ ਆਪਣੀ ਕਮਾਈ ਦੇ ਵਿੱਚੋਂ ਇੱਕ ਹਿੱਸਾ ਕੱਢ ਕੇ ਸਾਈਡ ਤੇ ਰੱਖ ਦਿੰਦਾ। ਕਹਿੰਦਾ ਕਿ ਮੈਂ ਇਸ ਹਿੱਸੇ ਨੂੰ ਇੱਕ ਦਿਨ ਕਿਸੇ ਨੇਕ ਕੰਮ ਤੇ ਲਾਵਾਂਗਾ, ਇਹਦੇ ਨਾਲ ਨੇਕ ਕਮਾਈ ਕਰਾਂਗਾ, ਇਹਦੇ ਨਾਲ ਮੈਂ ਲੋੜਵੰਦਾਂ ਦੀ, ਗਰੀਬਾਂ ਦੀ ਮਦਦ ਕਰਾਂਗਾ। ਕਹਿੰਦੇ ਹਰ ਵਾਰ ਆਪਣੀ ਕਮਾਈ ਦੇ ਵਿੱਚੋਂ ਉਹ ਹਿੱਸਾ ਕੱਢ ਕੇ ਰੱਖ ਦਿੰਦਾ ਸੀ, ਪਰ ਕਹਿੰਦੇ ਕਦੇ ਸਮਾਂ ਨਹੀਂ ਕੱਢ ਪਾਇਆ ਕਿ ਆਪਣੇ ਹੱਥੀਂ ਕੋਈ ਦਾਨ ਪੁੰਨ ਕਰ ਲਵੇ। ਇੱਦਾਂ ਹੀ ਕਹਿੰਦੇ ਸਮਾਂ ਬੀਤਦਾ ਗਿਆ, ਇਹਦੇ ਕੰਮ ਧੰਦੇ, ਇਹਦਾ ਕਾਰੋਬਾਰ, ਇਹਦੀਆਂ ਜ਼ਿੰਮੇਵਾਰੀਆਂ ਹੋਰ ਵੱਧਦੀਆਂ ਗਈਆਂ, ਪਰ ਇਹਨੂੰ ਆਪਣੇ ਲਈ ਨੇਕ ਕਮਾਈ ਕਰਨ ਦਾ ਸਮਾਂ ਨਹੀਂ ਮਿਲਿਆ। ਕਹਿੰਦੇ ਪਤਨੀ ਵੀ ਅਕਾਲ ਚਲਾਣਾ ਕਰ ਗਈ।
ਇੱਕ ਦਿਨ ਇਹ ਵੀ ਅਚਾਨਕ ਬਿਮਾਰ ਪੈ ਗਿਆ। ਇਹਦਾ ਅੰਤ ਸਮਾਂ ਨੇੜੇ ਆ ਗਿਆ। ਇਹਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਆਪਣੇ ਬੱਚਿਆਂ ਨੂੰ ਬਰਾਬਰ ਹਿੱਸਿਆਂ ਦੇ ਵਿੱਚ ਵੰਡ ਦਿੱਤੀ ਅਤੇ ਹੁਣ ਇਹਦਾ ਉਹ ਹਿੱਸਾ ਜੋ ਇਹਨੇ ਨੇਕ ਕੰਮ ਕਰਨ ਵਾਸਤੇ ਅਲੱਗ ਰੱਖਿਆ ਸੀ ਵੀ ਕਿਤੇ ਸਮਾਂ ਮਿਲੇਗਾ ਤਾਂ ਮੈਂ ਇਹਦੇ ਨਾਲ ਲੋੜਵੰਦਾਂ ਦੀ, ਗਰੀਬਾਂ ਦੀ ਮਦਦ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਮਾਵਾਂਗਾ, ਉਹਦੀ ਯਾਦ ਆਈ। ਇਹਨੇ ਉਹ ਪੈਸਿਆਂ ਬਾਰੇ ਆਪਣੇ ਬੱਚਿਆਂ ਨੂੰ ਦੱਸਿਆ ਕਿ ਬੱਚਿਓ, ਮੈਂ ਇਸ ਤਰ੍ਹਾਂ ਕੁਝ ਕਮਾਈ ਨੇਕ ਕੰਮਾਂ ਦੇ ਲਈ ਇਕੱਠੀ ਕੀਤੀ ਆ। ਜ਼ਿੰਮੇਵਾਰੀਆਂ ਤੋਂ ਵਿਹਲਾ ਹੋ ਕੇ ਦਾਨ ਪੁੰਨ ਕਰਾਂਗਾ, ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨੇਕ ਕੰਮ ਕਰਾਂਗਾ। ਪਰ ਬੱਚਿਓ, ਮੈਨੂੰ ਸਾਰੀ ਉਮਰ ਸਮਾਂ ਹੀ ਨਹੀਂ ਮਿਲਿਆ। ਮੈਂ ਆਪਣੇ ਕੰਮ ਧੰਦਿਆਂ, ਕਾਰੋਬਾਰ ਦੇ ਵਿੱਚ ਇੰਨਾ ਬਿਜ਼ੀ ਰਿਹਾ ਅਤੇ ਹੁਣ ਮੈਂ ਬਿਮਾਰ ਪੈ ਗਿਆ ਹਾਂ। ਮੇਰੇ ਸਰੀਰ ਦੇ ਵਿੱਚ ਵੀ ਇੰਨੀ ਤਾਕਤ ਨਹੀਂ ਆ ਕਿ ਮੈਂ ਆਪਣੇ ਹੱਥੀਂ ਕੋਈ ਦਾਨ ਪੁੰਨ ਕਰ ਸਕਾਂ। ਮੈਂ ਤਾਂ ਆਪਣੇ ਕੰਮਾਂ ਦੇ ਲਈ ਤੁਹਾਡੇ 'ਤੇ ਮੁਹਤਾਜ ਹਾਂ। ਇਸ ਕਰਕੇ ਮੇਰੇ ਬੱਚਿਓ, ਮੇਰਾ ਇਹ ਕੰਮ ਵੀ ਤੁਸੀਂ ਹੀ ਕਰ ਦਿਓ, ਮੇਰੇ ਇਹ ਪੈਸੇ ਨੂੰ ਦਾਨ ਪੁੰਨ 'ਤੇ ਲਾ ਦਿਓ ਤਾਂ ਜੋ ਮੇਰਾ ਕੋਈ ਨੇਕ ਕਰਮ ਬਣ ਜਾਵੇ, ਮੇਰਾ ਕੋਈ ਪੁੰਨ ਬਣ ਜਾਵੇ। ਕਹਿੰਦੇ ਬੱਚਿਆਂ ਨੇ ਜਦੋਂ ਉਹ ਪੈਸਾ ਦੇਖਿਆ ਜੋ ਇਹਨਾਂ ਦੇ ਪਿਤਾ ਨੇ ਦਾਨ ਪੁੰਨ ਕਰਨ ਨੂੰ ਰੱਖਿਆ ਸੀ, ਤਾਂ ਬੱਚਿਆਂ ਦੇ ਮਨ ਦੇ ਵਿੱਚ ਬੇਈਮਾਨੀ ਆ ਗਈ। ਬੱਚਿਆਂ ਨੇ ਸੋਚਿਆ ਵੀ ਇੰਨਾ ਪੈਸਾ ਸਾਡੇ ਪਿਤਾ ਜੀ ਨੇ ਦਾਨ ਪੁੰਨ ਦੇ ਲਈ ਰੱਖਿਆ ਹੈ। ਕਹਿੰਦੇ ਉਹਨਾਂ ਨੇ ਆਪਣੇ ਪਿਤਾ ਨੂੰ ਟਾਲ ਮਟੋਲ ਕਰਨੀ ਸ਼ੁਰੂ ਕਰ ਦਿੱਤੀ ਵੀ ਕੋਈ ਗੱਲ ਨਹੀਂ ਪਿਤਾ ਜੀ, ਕੱਲ੍ਹ ਨੂੰ ਅਸੀਂ ਇਹ ਪੈਸੇ ਦੇ ਨਾਲ ਦਾਨ ਪੁੰਨ ਕਰ ਆਵਾਂਗੇ। ਕਦੇ ਕਹਿਣਾ ਪਰਸੋਂ ਤੁਹਾਡੇ ਨਾਂ ਦਾ ਦਾਨ ਪੁੰਨ ਕਰ ਆਵਾਂਗੇ। ਇੱਦਾਂ ਹੀ ਕਰਦਿਆਂ ਕਰਦਿਆਂ ਕਹਿੰਦੇ ਉਹ ਅਮੀਰ ਆਦਮੀ ਦਾ ਅੰਤ ਸਮਾਂ ਨੇੜੇ ਆ ਗਿਆ। ਹੁਣ ਉਹ ਮੁਖ ਚੋਂ ਬੋਲ ਨਹੀਂ ਸੀ ਸਕਦਾ, ਸਿਰਫ ਇਸ਼ਾਰੇ ਦੇ ਨਾਲ ਹੀ ਗੱਲਾਂ ਸਮਝਾਉਣ ਲੱਗਾ। ਸਾਰੇ ਦੋਸਤ ਮਿੱਤਰ, ਰਿਸ਼ਤੇਦਾਰ, ਭੈਣ ਭਰਾ ਉਹਦੇ ਪੈਂਦ ਸਿਰਹਾਣੇ ਆ ਕੇ ਖੜ੍ਹ ਗਏ, ਕਿਉਂਕਿ ਸਭ ਨੂੰ ਦਿਸ ਰਿਹਾ ਸੀ ਕਿ ਇਹਦਾ ਅੰਤ ਸਮਾਂ ਨੇੜੇ ਆ। ਪਰ ਕਹਿੰਦੇ ਉਹ ਅਮੀਰ ਬੰਦਾ ਵਾਰ-ਵਾਰ ਆਪਣਾ ਹੱਥ ਉਹ ਦੀਵਾਰ ਵੱਲ ਕਰ ਰਿਹਾ ਸੀ ਜਿੱਥੇ ਉਹ ਪੈਸਾ ਪਿਆ ਹੋਇਆ ਸੀ। ਕਹਿੰਦੇ ਰਿਸ਼ਤੇਦਾਰਾਂ ਨੇ ਪੁੱਛਿਆ ਵੀ ਬੱਚਿਓ, ਤੁਹਾਡਾ ਪਿਤਾ ਵਾਰ-ਵਾਰ ਇਸ ਕੰਧ ਵੱਲ ਹੱਥ ਕਿਉਂ ਕਰ ਰਿਹਾ ਹੈ? ਤੇ ਕਹਿੰਦੇ ਬੱਚਿਆਂ ਨੂੰ ਪਤਾ ਤਾਂ ਸਭ ਸੀ ਕਿ ਸਾਡਾ ਪਿਤਾ ਸਾਨੂੰ ਕਹਿ ਰਿਹਾ ਹੈ ਕਿ ਮੇਰੇ ਵੰਡੇ ਦਾ ਦਾਨ ਪੁੰਨ ਕਰ ਦਿਓ, ਪਰ ਕਹਿੰਦੇ ਕਹਿਣ ਲੱਗੇ ਕਿ ਪਿਤਾ ਜੀ ਜਿਸ ਦਿਨ ਦੇ ਬਿਮਾਰ ਹੋਏ ਨੇ, ਸਭ ਨੂੰ ਇਹੋ ਗੱਲ ਸਮਝਾਉਂਦੇ ਨੇ ਕਿ ਮੈਂ ਸਾਰੀ ਉਮਰ ਇਹ ਘਰ ਬਣਾਉਣ 'ਤੇ ਲਾ ਦਿੱਤੀ, ਕਾਰੋਬਾਰ ਬਣਾਉਣ 'ਤੇ ਲਾ ਦਿੱਤੀ, ਪਰ ਅੰਤ ਵੇਲੇ ਕੁਝ ਵੀ ਨਾਲ ਨਹੀਂ ਜਾਣਾ। ਅੰਤ ਵੇਲੇ ਬੰਦੇ ਨੂੰ ਖਾਲੀ ਹੱਥ ਹੀ ਜਾਣਾ ਪੈਂਦਾ ਹੈ।
ਕਹਿੰਦੇ ਇਹ ਗੱਲ ਸੁਣ ਕੇ ਅਮੀਰ ਬੰਦੇ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਵਹਿਣ ਲੱਗ ਪਿਆ। ਕਹਿੰਦੇ ਉਹਨੇ ਉੱਥੇ ਹੀ ਸਵਾਸ ਤਿਆਗ ਦਿੱਤੇ, ਕਿਉਂਕਿ ਬੱਚਿਆਂ ਨੇ ਬੋਲਿਆ ਤੇ ਭਾਵੇਂ ਝੂਠ ਸੀ, ਪਰ ਝੂਠ ਦੇ ਵਿੱਚ ਬਹੁਤ ਵੱਡੀ ਸੱਚਾਈ ਸੀ। ਸੱਚਮੁੱਚ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਧਨ ਦੌਲਤ ਇਕੱਠਾ ਕਰ ਲਈਏ, ਆਖਰਕਾਰ ਖਾਲੀ ਹੱਥ ਹੀ ਜਾਣਾ ਹੈ। ਸਾਡੇ ਕਮਾਏ ਹੋਏ ਧਨ ਦੇ ਵਿੱਚੋਂ ਅਸੀਂ ਕੌਡੀ ਵੀ ਨਾਲ ਨਹੀਂ ਲਿਜਾ ਸਕਦੇ। ਨਾਲ ਜਾਣੇ ਆ ਨੇਕ ਕਰਮ, ਕਮਾਈਆਂ ਹੋਈਆਂ ਦੁਆਵਾਂ, ਅਸੀਸਾਂ, ਜਪਿਆ ਹੋਇਆ ਨਾਮ। ਸੋ ਸੰਗਤ ਜੀ, ਇਹ ਕਹਾਣੀ ਸਿਰਫ ਇਸ ਕਰਕੇ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਵੀ ਕਈ ਵਾਰ ਅਸੀਂ ਵੀ ਆਪਣੇ ਕੰਮਾਂ ਧੰਦਿਆਂ ਕਰਕੇ ਇਹ ਬਹਾਨਾ ਬਣਾ ਲੈਂਦੇ ਹਾਂ ਕਿ ਸਾਡੇ ਕੰਮ ਧੰਦੇ ਬਹੁਤ ਜ਼ਿਆਦਾ ਆ, ਜ਼ਿੰਮੇਵਾਰੀਆਂ ਬਹੁਤ ਨੇ, ਇਸ ਕਰਕੇ ਸਾਨੂੰ ਪਾਠ ਕਰਨ ਦੇ ਲਈ ਸਮਾਂ ਨਹੀਂ ਮਿਲਦਾ। ਇਹ ਸਮਾਂ ਕੱਢਣਾ ਪੈਣਾ ਹੈ, ਕਿਉਂਕਿ ਇਹ ਕੰਮ ਧੰਦੇ ਜ਼ਿੰਮੇਵਾਰੀਆਂ ਸਾਡੇ ਨਾਲ ਹੀ ਨਿਭਣਗੀਆਂ, ਇਹ ਮਰਦਿਆਂ ਤੱਕ ਨਹੀਂ ਮੁੱਕਣੀਆਂ। ਸਿਆਣੇ ਕਹਿੰਦੇ ਨਾ, ਜਿੰਦ ਮੁੱਕ ਜਾਣੀ ਪਰ ਕੰਮ ਨਹੀਂ ਮੁੱਕਣੇ। ਇਸ ਕਰਕੇ ਜਿਵੇਂ ਸਾਨੂੰ ਬਾਕੀ ਦੇ ਕੰਮ ਧੰਦੇ ਕਰਨੇ ਜ਼ਰੂਰੀ ਲੱਗਦੇ ਆ ਨਾ, ਉਸੇ ਤਰ੍ਹਾਂ ਨਾਮ ਜਪਣਾ ਵੀ ਬਹੁਤ ਜ਼ਰੂਰੀ ਆ। ਅਤੇ ਇਹ ਆਪਾਂ ਉਦੋਂ ਹੀ ਜਪ ਸਕਦੇ ਆ ਜਦੋਂ ਅਸੀਂ ਤੰਦਰੁਸਤ ਆ। ਜੇ ਆਪਾਂ ਕਹੀਏ ਨਾ ਕਿ ਅਸੀਂ ਬੁਢਾਪੇ ਦੇ ਵਿੱਚ ਜਪ ਲਵਾਂਗੇ, ਤਾਂ ਬੁਢਾਪੇ ਦੇ ਵਿੱਚ ਤਾਂ ਆਪਾਂ ਆਪਣੇ ਕੰਮਾਂ ਦੇ ਲਈ ਦੂਜਿਆਂ ਦੇ ਮੁਹਤਾਜ ਹੋ ਜਾਂਦੇ ਹਾਂ, ਫਿਰ ਚੌਂਕੜਾ ਮਾਰ ਕੇ ਕਿੱਥੋਂ ਜਪ ਲਵਾਂਗੇ। ਜਾਂ ਦੂਸਰੀ ਗੱਲ, ਇਹ ਸਰੀਰ ਦੇ ਉੱਤੇ ਏਡਾ ਮਾਣ ਨਾ ਕਰਨਾ, ਕਿਉਂਕਿ ਕੋਈ ਪਤਾ ਨਹੀਂ ਆ ਇਹ ਸਰੀਰ ਦੀ ਹਵਾ ਕਿੱਥੇ ਨਿਕਲ ਜਾਣੀ ਆ, ਕਦੋਂ ਸਵਾਸਾਂ ਦੀ ਪੂੰਜੀ ਮੁੱਕ ਜਾਣੀ ਆ, ਜਾਂ ਚੱਲਦੀ ਮਸ਼ੀਨਰੀ ਨੇ ਕਦੋਂ ਖੜ੍ਹ ਜਾਣਾ ਹੈ, ਕੋਈ ਪਤਾ ਨਹੀਂ। ਫਿਰ ਕਦੋਂ ਜਪਾਂਗੇ। ਜੇ ਜਪਣਾ ਹੈ ਤਾਂ ਹੁਣ ਹੀ ਜਪ ਲਓ, ਕਿਉਂਕਿ ਇਹੀ ਵੇਲਾ ਸਹੀ ਵੇਲਾ ਹੈ। ਜਿਵੇਂ ਬਾਕੀ ਸਾਰੇ ਕੰਮ ਜਵਾਨੀ ਦੇ ਜ਼ੋਰ 'ਤੇ ਹੁੰਦੇ ਆ ਨਾ, ਉਵੇਂ ਨਾਮ ਵੀ ਜਵਾਨੀ ਦੇ ਜ਼ੋਰ 'ਤੇ ਹੀ ਜਪਿਆ ਜਾਂਦਾ ਹੈ। ਜੇ ਸਰੀਰ ਤੰਦਰੁਸਤ ਆ ਤਾਂ ਹੀ ਆਪਾਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਬੈਠ ਕੇ ਜਪ ਪਾਵਾਂਗੇ। ਸੋ ਸਮਾਂ ਰਹਿੰਦਿਆਂ ਹੀ ਆਪਾਂ ਵੀ ਸੰਭਲ ਜਾਈਏ। ਕਿਸੇ ਵੀ ਕੰਮ ਨੂੰ ਕੱਲ੍ਹ ਤੇ ਨਹੀਂ ਛੱਡਣਾ ਚਾਹੀਦਾ, ਨਾ ਦੁਨਿਆਵੀ ਕੰਮ ਧੰਦਿਆਂ ਨੂੰ, ਨਾ ਹੀ ਅਧਿਆਤਮਿਕ ਕੰਮ ਨੂੰ। ਨਾਮ ਜਪਣਾ ਵੀ ਜ਼ਰੂਰੀ ਆ। ਰੋਜ਼ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਨਾਮ ਜਪੀਏ, ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਪਾਤਸ਼ਾਹ ਕਿਰਪਾ ਕਰੋ, ਜੋ ਵੀ ਗਲਤੀਆਂ ਹੋਈਆਂ ਉਹਨਾਂ ਗਲਤੀਆਂ ਦੇ ਲਈ ਮਾਫੀ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ, ਇਹਨਾਂ ਹੱਥਾਂ ਨੂੰ ਸੇਵਾ ਦਾ ਬਲ ਬਖਸ਼ੋ।